ਹਾਂਜੀ, ਕਿਉਂ ਨਹੀਂ ਆ ਰਹੀ E T T cadre, master cadre ਜਾਂ ਫਿਰ lecturer cadre ਦੀ ਨਵੀਂ ਭਰਤੀ? ਸੋ ਇਸ ਵਿਸ਼ੇ ਤੇ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ ਅਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ-ਕਿਹੜੇ ਕਾਰਨ ਨੇ, ਕੀ-ਕੀ ਰੀਜ਼ਨ ਨੇ ਜਿਨ੍ਹਾਂ ਕਰਕੇ ਜੋ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਨਹੀਂ ਆ ਰਿਹਾ। ਸੋ ਮੇਨ ਤਿੰਨ ਇੱਥੇ ਕਾਰਨ ਬਣਦੇ ਨੇ। ਸਭ ਤੋਂ ਪਹਿਲਾ ਕਾਰਨ, ਜਿਵੇਂ ਕਿ ਇਸ ਚੈਨਲ ਦੇ ਉੱਪਰ ਛੇ ਮੰਥ ਪਹਿਲਾਂ ਮੈਂ ਵੀਡੀਓ ਅਪਲੋਡ ਕੀਤੀ ਸੀ, ਸੋ ਉਸ ਤੋਂ ਬਾਅਦ ਜਸਟ ਇਹੀ ਵੀਡੀਓ ਅਪਲੋਡ ਹੋ ਰਹੀ ਹੈ ਕਿਉਂਕਿ ਪਿਓਰਲੀ ਇਹ ਐਜੂਕੇਸ਼ਨ ਚੈਨਲ ਹੈਗਾ। ਤਾਂ ਜੋ ਉਹਦੇ ਵਿੱਚ ਵੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਕਿ ਜੋ ਸਭ ਤੋਂ ਮੇਨ ਜਿਹੜਾ ਰੀਜ਼ਨ ਹੈ ਕਿ ਕੋਈ ਵੀ ਗਵਰਨਮੈਂਟ ਹੋਵੇ, ਅਗਰ ਤੁਸੀਂ ਪੁਰਾਣੀ ਹਿਸਟਰੀ ਦੇਖੋ, ਆਪਣੇ ਆਪ ਵੀ ਚੈੱਕ ਕਰੋ, ਤਾਂ ਜੋ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆਉਂਦਾ ਗਾ ਤਾਂ ਉਹ ਪਿਛਲੇ ਸਾਲ ਡੇਢ ਸਾਲ ਦੇ ਅੰਦਰ ਹੀ ਆਉਂਦਾ ਗਾ। ਜਿਸ ਤਰੀਕੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਗਵਰਨਮੈਂਟ ਆਈ ਤੇ ਸਤਾਈ ਦੇ ਵਿੱਚ ਇਲੈਕਸ਼ਨ ਨੇ, ਤੋਂ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਛੱਬੀ ਵੀ ਆਪਣਾ ਸਟਾਰਟ ਹੋ ਚੁੱਕਾ ਹੁਣ, ਤਾਂ ਛੱਬੀ ਦੇ ਵਿੱਚ ਜਾਂ ਫਿਰ ਸਤਾਈ ਤੱਕ ਜਿਹੜਾ ਹੈਗਾ ਉਹ ਕੰਟੀਨਿਊ ਰਹੇਗਾ। ਠੀਕ ਹੈ ਜੀ। ਸੋ ਬੜਾ ਮੇਨ ਰੀਜ਼ਨ ਹੈ, ਮੈਂ ਪਹਿਲਾਂ ਵੀ ਇਹੀ ਗੱਲ ਤੁਹਾਨੂੰ ਬਾਰ-ਬਾਰ ਬੋਲਦਾ ਹੁੰਨਾ ਕਿ ਜੋ ਭਰਤੀ ਹੈ, ਕਿਉਂਕਿ ਬਿਲਕੁਲ ਔਥੈਂਟਿਕ ਤੱਥਾਂ ਦੇ ਆਧਾਰ ਤੇ ਇੱਥੇ ਗੱਲ ਕੀਤੀ ਜਾਂਦੀ ਹੈ, ਤਾਂ ਹੁਣ ਐਕਸਪੈਕਟਡ ਹੈ, ਦੇਖੋ ਛੱਬੀ ਦੇ ਵਿੱਚ ਡੈਫੀਨੇਟਲੀ ਬਣਨਾ ਹੀ ਬਣਨਾ ਗਾ। ਤਾਂ ਜੋ ਵੀ ਤਿਆਰੀ ਕਰ ਰਹੇ ਨੇ ਉਹ ਆਪਣੀ ਤਿਆਰੀ ਖਿੱਚ ਕੇ ਰੱਖੋ। ਹਾਲਾਂਕਿ ਮੈਨੂੰ ਪਤਾ ਹੈ ਕਿ ਬਹੁਤ ਲੰਬੇ ਸਮੇਂ ਤੋਂ ਬਹੁਤ ਸਾਰੇ ਸਾਥੀ ਪ੍ਰਪੇਅਰ ਹੋ ਰਹੇ ਨੇ E T T cadre ਜਾਂ ਫਿਰ master cadre ਜਾਂ lecturer cadre ਦੇ ਲਈ। Lecturer cadre ਤਾਂ ਇੱਕ ਇੱਦਾਂ ਦਾ ਟੌਪਿਕ ਹੈਗਾ ਕਿ ਜਿਸ ਤੇ ਖੁਦ ਆਪਣੇ ਐਜੂਕੇਸ਼ਨ ਮਿਨਿਸਟਰ ਨੇ ਵੀ ਬਿਆਨ ਦਿੱਤਾ ਸੀਗਾ ਕਿ ਅਸੀਂ ਬਹੁਤ ਜਲਦੀ ਜਾਰੀ ਕਰ ਰਹੇ ਹਾਂ ਨੋਟੀਫਿਕੇਸ਼ਨ, ਬਟ ਕੀ ਹੋਇਆ ਕਿ ਹਾਲੇ ਤੱਕ ਕੁਝ ਨਹੀਂ ਹੋਇਆ, ਆਪਾਂ ਸਾਰੇ ਜਾਣਦੇ ਹਾਂ। ਤਾਂ ਕਰਕੇ ਬਹੁਤ ਸਾਰੇ ਸਾਥੀ ਲੰਬੇ ਸਮੇਂ ਤੋਂ ਤਿਆਰੀ ਦੇ ਵਿੱਚ ਜੁਟੇ ਹੋਏ ਸੀ ਅਤੇ ਹੁਣ ਤੱਕ ਕੁਝ ਸਾਥੀ ਇਦਾਂ ਦੇ ਵੀ ਹੋਣਗੇ ਜੋ ਕਿ ਜਿਨ੍ਹਾਂ ਨੇ ਆਪਣੀ ਪਹਿਲਾਂ ਜੌਬ ਛੱਡ ਦਿੱਤੀ ਹੋਏਗੀ ਕਿ ਅਸੀਂ ਤਿਆਰੀ ਕਰਨੀ ਹੈ, ਤੇ ਹੁਣ ਉਹ ਦੁਬਾਰਾ ਆਪਣੀ ਜੌਬ ਵੀ ਪ੍ਰਾਈਵੇਟ ਜੌਬ ਤੇ ਕੰਟੀਨਿਊ ਹੋਏ ਹੋਣਗੇ। ਠੀਕ ਹੈ। ਸੋ ਬਹੁਤ ਸਾਰਾ ਐਕਸਪੈਕਟੇਸ਼ਨ ਹੁੰਦੀ ਹੈ ਜਦੋਂ ਗਵਰਨਮੈਂਟ ਚੇਂਜ ਹੁੰਦੀ ਹੈ। ਤਾਂ ਸਭ ਤੋਂ ਪਹਿਲਾ ਰੀਜ਼ਨ ਤਾਂ ਦੇਖੋ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਸਭ ਤੋਂ ਪਹਿਲਾ ਤੇ ਵੱਡਾ ਰੀਜ਼ਨ ਤਾਂ ਇਹੀ ਹੈ ਕਿ ਅਗਰ ਆਪਾਂ ਪੁਰਾਣਾ ਚੱਕ ਕੇ ਦੇਖੀਏ ਤਾਂ ਨੋਟੀਫਿਕੇਸ਼ਨ ਇਲੈਕਸ਼ਨ ਦੇ ਨੇੜੇ ਹੀ ਸਾਨੂੰ ਦੇਖਣ ਨੂੰ ਮਿਲਦੇ ਨੇ। ਸੋ ਹੁਣ ਆਪਾਂ ਸੈਕੰਡ ਫੈਕਟਰ ਦੀ ਗੱਲ ਕਰ ਲੈਂਦੇ ਹਾਂ ਜੀ। ਜਿਹੜਾ ਸੈਕੰਡ ਫੈਕਟਰ ਹੈਗਾ, ਜਿਸ ਤਰੀਕੇ ਨਾਲ ਵੀਹ ਦੇ ਵਿੱਚ ਵੀਹ ਜੁਲਾਈ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਦੇ ਵਿੱਚ ਰੂਲ ਅਮੈਂਡ ਹੋਏ ਨੇ, ਤੁਸੀਂ ਸਾਰੇ ਹੀ ਭਲੀ ਭਾਂਤੀ ਜਾਣਦੇ ਹੋ ਉਹਨਾਂ ਚੀਜ਼ਾਂ ਨੂੰ। ਤੇ ਉਸ ਤੋਂ ਬਾਅਦ ਜੋ ਨਵੇਂ ਭਰਤੀ ਮੁਲਾਜ਼ਮ ਨੇ, ਚਾਹੇ ਉਹ ਐਜੂਕੇਸ਼ਨ ਮਹਿਕਮੇ ਦੇ ਵਿੱਚ ਹੋਣ, ਚਾਹੇ ਪੁਲਿਸ ਮਹਿਕਮੇ ਦੇ ਵਿੱਚ ਹੋਣ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੋਣ, ਤਾਂ ਉਹਨਾਂ ਤੇ ਉਹ ਰੂਲ ਇੰਪਲੀਮੈਂਟ ਹੋਏ ਤੇ ਉਹਨਾਂ ਦੀਆਂ ਤਨਖਾਹਾਂ ਪਹਿਲਾਂ ਨਾਲੋਂ ਬਹੁਤ ਘਟੀਆਂ। ਤੇ ਉਸ ਤੋਂ ਬਾਅਦ ਕੀ ਹੋਇਆ, ਜਿੰਨੀਆਂ ਵੀ ਭਰਤੀਆਂ ਨੇ ਉਹਨਾਂ ਸਭ ਦੇ ਜਿਹੜੇ ਕੋਰਟ ਦੇ ਵਿੱਚ ਕੇਸ ਲੱਗੇ ਹੋਏ ਨੇ ਜੀ, ਠੀਕ ਹੈ, ਬਹੁਤਿਆਂ ਨੂੰ ਤੁਹਾਡੇ ਚੋਂ ਪਤਾ ਹੋਏਗਾ, ਬਹੁਤਿਆਂ ਨੂੰ ਨਹੀਂ ਪਤਾ ਹੋਏਗਾ।
ਤਾਂ ਉਹ ਕੋਰਟ ਦੇ ਵਿੱਚ ਕੀ ਹੈ ਕਿ ਉਹ ਡਿਮਾਂਡ ਕਰ ਰਹੇ ਨੇ ਕਿ ਇਕੁਅਲ ਵਰਕ ਇਕੁਅਲ ਪੇ, ਬਰਾਬਰ ਕੰਮ ਬਰਾਬਰ ਤਨਖਾਹ ਡਿਮਾਂਡ ਹੈ ਉਹਨਾਂ ਦੀ, ਜੋ ਕਿ ਜਾਇਜ਼ ਵੀ ਬਣਦੀ ਹੈ। ਤੇ ਕਿਉਂਕਿ ਉਹਨਾਂ ਦੀ ਤਨਖਾਹ ਪਹਿਲਾਂ ਵਾਲੇ ਮੁਲਾਜ਼ਮਾਂ ਤੋਂ ਬਹੁਤ ਜ਼ਿਆਦਾ ਡਾਊਨ ਆਈ ਹੈ, ਕਿਉਂਕਿ ਉਹ ਜੋ ਪੇ ਸਕੇਲ ਉਹਨਾਂ ਨੂੰ ਮਿਲਦਾ ਪਿਆ, ਨਾ ਤਾਂ ਉਹ ਪੰਜਾਬ ਦਾ ਸੈਵਨਥ ਹੈ, ਐਗਜ਼ੈਕਟਲੀ ਪੰਜਾਬ ਦਾ ਸਿਕਸਥ ਹੈ, ਠੀਕ ਹੈ ਜੀ, ਨਾ ਹੀ ਉਹ ਸੈਂਟਰ ਦਾ ਹੈਗਾ। ਮਤਲਬ ਕੁੱਲ ਮਿਲਾ ਕੇ ਮਿਕਸਅਪ ਜਿਹਾ ਹੋਇਆ ਹੋਇਆ। ਅਗਰ ਤੁਸੀਂ ਡਿਟੇਲ ਦੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਇਸ ਚੈਨਲ ਤੇ ਇੱਕ ਵੀਡੀਓ ਵੀ ਪਈ ਹੈ ਕਿ ਕੀ ਡਿਫਰੈਂਸ ਹੈਗਾ ਪੰਜਾਬ ਦੇ ਸੈਵਨਥ ਪੇ ਕਮਿਸ਼ਨ ਦੇ ਵਿੱਚ ਅਤੇ ਸੈਂਟਰ ਦੇ ਸੈਵਨਥ ਪੇ ਕਮਿਸ਼ਨ ਦੇ ਵਿੱਚ, ਤਾਂ ਉਹ ਤੁਸੀਂ ਦੇਖ ਸਕਦੇ ਹੋ, ਮੈਂ ਉੱਪਰ ਲਿੰਕ ਵੀ ਦੇ ਦਿਆਂਗਾ। ਸੋ ਕੋਰਟ ਕੇਸ ਦੇਖੋ ਜੀ ਲੱਗੇ ਹੋਏ ਨੇ। ਹੁਣ ਕੀ ਹੋਏਗਾ ਕਿ ਹੁਣ ਫਟਾਫਟ, ਅਗਰ ਮੈਂ ਨਵੇਂ ਸਾਲ ਦੀ ਸਟਾਰਟਿੰਗ ਦੀ ਗੱਲ ਕਰਾਂ ਤਾਂ ਫਟਾਫਟ ਨੋਟੀਫਿਕੇਸ਼ਨ ਆ ਰਹੇ ਨੇ ਕਿ ਉਹਨਾਂ ਨੂੰ ਜਿਨ੍ਹਾਂ ਨੇ ਕੇਸ ਲਗਾਏ ਨੇ ਉਹਨਾਂ ਨੂੰ ਨਿੱਜੀ ਸੁਣਵਾਈ ਲਈ ਬੁਲਾਇਆ ਜਾ ਰਿਹਾ ਤੇ ਦੇਖਿਆ ਜਾ ਰਿਹਾ ਹੈਗਾ ਕਿ ਕਿਸ ਤਰੀਕੇ ਨਾਲ ਜੋ ਇਹਨਾਂ ਦੀ ਪੇ ਵੀ ਵੱਧ ਜੇ ਤੇ ਮਤਲਬ ਬਰਾਬਰ ਹੋ ਜੇ ਦੂਸਰੇ ਮੁਲਾਜ਼ਮਾਂ ਦੇ, ਤੇ ਇਹਨਾਂ ਨੂੰ ਪੇ ਕਮਿਸ਼ਨ ਵੀ ਜਿਹੜਾ ਵੀ ਮਿਲਦਾ ਪਿਆ ਉਸ ਤਰੀਕੇ ਨਾਲ ਹੋਵੇ। ਸੋ ਉਹ ਇੱਕ ਪ੍ਰੋਪਰ ਅਲੱਗ ਟੌਪਿਕ ਹੈ। ਮੈਨੂੰ ਪਤਾ ਕਿ ਤੁਹਾਡੇ ਤੁਹਾਨੂੰ ਲੱਗ ਰਿਹਾ ਹੋਣਾ ਕਿ ਸਰ ਕਿਉਂ ਸਾਨੂੰ ਇਹ ਦੱਸ ਰਹੇ ਨੇ, ਇਹਦੇ ਵਿੱਚ ਸਾਡਾ ਕੀ ਲਿੰਕ ਹੈ ਇਸ ਟੌਪਿਕ ਦੇ ਨਾਲ। ਦੇਖੋ ਜੀ, ਲਿੰਕ ਬੜਾ ਵੱਡਾ ਹੈਗਾ, ਕਿਉਂਕਿ ਸਰਕਾਰ ਜਦੋਂ ਨੋਟੀਫਿਕੇਸ਼ਨ ਜਾਰੀ ਕਰੇਗੀ ਤਾਂ ਉਹਨਾਂ ਨੂੰ ਪੇ ਵੀ ਲਿਖਣੀ ਪੈਂਦੀ ਹੈ ਕਿ ਇਹਨਾਂ ਨੂੰ ਪੇ ਕਿਵੇਂ ਮਿਲੇਗੀ, ਕਿਹੜੇ ਪੇ ਕਮਿਸ਼ਨ ਦੇ ਮੁਤਾਬਕ ਮਿਲੇਗੀ, ਹੈ ਨਾ। ਤੋ ਜਿੰਨੇ ਵੀ ਪਹਿਲਾਂ ਲੈਟਰ ਜਾਰੀ ਹੋਏ ਨੇ ਤਾਂ ਉਹਦੇ ਵਿੱਚ ਮੈਂਸ਼ਨ ਹੈਗਾ ਗਾ ਨੋਟੀਫਿਕੇਸ਼ਨ ਦੇ ਵਿੱਚ। ਤਾਂ ਹੁਣ ਸਰਕਾਰ ਦੇਖੋ ਜੋ ਉਸ ਤੋਂ ਪੰਜ ਸਾਲ ਇੱਕੀ ਤੋਂ ਲੈ ਕੇ ਕਹਿ ਲਓ, ਵੀਹ ਤੋਂ ਲੈ ਕੇ ਕਹਿ ਲਓ ਪੱਚੀ ਛੱਬੀ ਤੱਕ, ਤਾਂ ਜਿੰਨੇ ਵੀ ਮੁਲਾਜ਼ਮ ਭਰਤੀ ਹੋਏ ਨੇ ਹਾਲੇ ਉਹਨਾਂ ਦਾ ਹੀ ਪ੍ਰੋਪਰ ਕਲੀਅਰ ਨਹੀਂ ਕਿ ਉਹਨਾਂ ਨੂੰ ਮਿਲੇਗਾ ਕੀ। ਤਾਂ ਨਵੇਂ ਨੋਟੀਫਿਕੇਸ਼ਨ ਦੇ ਵਿੱਚ ਗਵਰਨਮੈਂਟ ਕੀ ਲਿਖੇਗੀ ਉਹਨਾਂ ਨੂੰ ਖੁਦ ਹੀ ਨਹੀਂ ਪਤਾ। ਤਾਂ ਕਰਕੇ ਉਹ ਪਹਿਲਾਂ ਪੁਰਾਣਿਆਂ ਦਾ ਦੇਖ ਰਹੇ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਨਿੱਜੀ ਸੁਣਵਾਈ ਦੇ ਲਈ ਵੀ ਬੁਲਾਇਆ ਜਾ ਰਿਹਾ, ਦਫ਼ਤਰ ਡੀਪੀਆਈ ਦਫ਼ਤਰ ਬੁਲਾਇਆ ਜਾ ਰਿਹਾ ਹੈਗਾ। ਤਾਂ ਮਤਲਬ ਗਵਰਨਮੈਂਟ ਜੋ ਪੁਰਾਣੇ ਕੇਸ ਚੱਲਦੇ ਆ ਰਹੇ ਨੇ ਉਹਨਾਂ ਦਾ ਨਿਪਟਾਰਾ ਕਰਨ ਦੇ ਵਿੱਚ ਹੈ ਕਿ ਇਹਨਾਂ ਨੂੰ ਮਤਲਬ ਇਹਨਾਂ ਦਾ ਹੱਲ ਕੋਈ ਕਰ ਦਈਏ ਤੇ ਅਸੀਂ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਈਏ। ਕਿਉਂਕਿ ਅਗਰ ਉਹ ਪਹਿਲਾਂ ਕਰਨਗੇ, ਮੰਨ ਕੇ ਚੱਲੋ ਕਿ ਹਲੇ ਕੁਝ ਕਲੀਅਰ ਨਹੀਂ, ਤੇ ਉਹ ਪਹਿਲਾਂ ਅਗਰ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਤਾਂ ਭਰਤੀ ਵੀ ਕਰ ਲੈਂਦੇ ਨੇ, ਐਗਜ਼ਾਮ ਵੀ ਹੋ ਜਾਂਦਾ, ਭਰਤੀ ਜੁਆਇਨਿੰਗ ਵੀ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜੇ ਵੀ ਭਰਤੀ ਹੋਏ ਮੁਲਾਜ਼ਮ ਹੋਣਗੇ, ਦੇਖੋ ਫਿਰ ਤੋਂ ਕੋਰਟ ਕੇਸ ਲਾ ਦੇਣਗੇ। ਡਿਪਾਰਟਮੈਂਟ ਕੋਲ ਪਹਿਲਾਂ ਹੀ ਬਹੁਤ ਜ਼ਿਆਦਾ ਕੋਰਟ ਕੇਸ ਪਏ ਨੇ ਅਲੱਗ-ਅਲੱਗ ਡਿਪਾਰਟਮੈਂਟ ਕੋਲ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ ਜਾਂ ਕੋਈ ਹੋਰ ਡਿਪਾਰਟਮੈਂਟ ਦੀ ਗੱਲ ਕਰੀਏ। ਸੋ ਇਹ ਬੜਾ ਵੱਡਾ ਰੀਜ਼ਨ ਹੈ ਕਿ ਪਹਿਲਾਂ ਪਹਿਲਾਂ ਵਾਲਿਆਂ ਦਾ ਫੈਸਲਾ ਹੋਏਗਾ, I think so, ਤੇ ਬਹੁਤ ਜਲਦੀ ਹੋ ਜਾਏਗਾ। ਇਲੈਕਸ਼ਨ ਵੀ ਹੈ, ਉਹਨਾਂ ਨੂੰ ਕਰਨਾ ਵੀ ਪਵੇਗਾ ਕੁਛ ਨਾ ਕੁਛ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਨਵਾਂ ਨੋਟੀਫਿਕੇਸ਼ਨ ਜਾਰੀ ਹੋਏਗਾ ਜਿਸ ਦੇ ਵਿੱਚ ਪ੍ਰੋਪਰ ਪੇ ਸਕੇਲ ਵੀ ਮੈਂਸ਼ਨ ਕੀਤਾ ਹੋਏਗਾ ਕਿ ਕਿਹੜਾ ਦਿੱਤਾ ਜਾਏਗਾ ਨਵੀਂ ਭਰਤੀ ਵਾਲੇ ਮੁਲਾਜ਼ਮਾਂ ਨੂੰ। ਠੀਕ ਹੈ ਜੀ। ਸੋ ਅਗਰ ਮੈਂ ਹੁਣ ਦੱਸਾਂ ਕਿ ਹੁਣ ਸਪੀਡ ਅਪ ਬੜਾ ਹੋਇਆ ਹੋਇਆ ਕੰਮ, ਬਹੁਤ ਜਲਦੀ ਜੋ ਵੀ ਪੁਰਾਣੇ ਮੁਲਾਜ਼ਮ ਨੇ ਉਹਨਾਂ ਨੂੰ ਇੱਕ ਸਾਰਿਆਂ ਨੂੰ ਇੱਕ ਪ੍ਰੋਪਰ ਵੇ ਦੇ ਨਾਲ ਪੇ ਵਗੈਰਾ ਡਿਸਾਈਡ ਹੋ ਜਾਣੀ ਉਹਨਾਂ ਦੀ, ਤੇ ਉਸ ਤੋਂ ਬਾਅਦ ਜਿਹੜਾ ਨੋਟੀਫਿਕੇਸ਼ਨ ਹੈ ਉਹ ਤੁਹਾਨੂੰ ਛੱਬੀ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਸੈਕੰਡ ਰੀਜ਼ਨ, ਪਹਿਲਾ ਰੀਜ਼ਨ ਸੀਗਾ ਕਿ ਹਰ ਗਵਰਨਮੈਂਟ ਦੀ ਪਾਲਿਸੀ ਇਹੀ ਹੁੰਦੀ ਹੈ ਕਿ ਇਲੈਕਸ਼ਨ ਤੋਂ ਥੋੜਾ ਟਾਈਮ ਪਹਿਲਾਂ ਹੀ ਉਹ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਭਰਤੀ ਦਾ। ਸੈਕੰਡ ਆ ਗਿਆ ਬੜਾ ਵੱਡਾ ਇਸ਼ੂ ਹੈ ਜਿਹੜਾ ਕਿ ਪੇ ਸਕੇਲ। ਹਾਲਾਂਕਿ ਤੁਹਾਡੇ ਲਈ ਛੋਟਾ ਲੱਗ ਰਿਹਾ ਹੋਵੇਗਾ, ਪਰ ਡਿਪਾਰਟਮੈਂਟ ਦੇ ਲਈ ਜਿਨ੍ਹਾਂ ਨੇ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕਰਨਾ ਹੈਗਾ, ਉਹਨਾਂ ਦੇ ਲਈ ਇਹ ਬਹੁਤ ਵੱਡਾ ਫੈਕਟਰ ਹੈ। ਹਾਂਜੀ, ਥਰਡ ਜਿਹੜਾ ਹੋਰ ਵੀ ਇਸ ਤੋਂ ਵੀ ਬਿਗ ਰੀਜ਼ਨ ਹੈਗਾ, ਉਹ ਇਹੀ ਹੈ ਕਿ ਪਹਿਲਾਂ ਅਗਰ ਤੁਹਾਨੂੰ ਪਤਾ ਹੋਵੇ ਕਿ ਪੰਜਾਹ ਪਰਸੈਂਟ ਪ੍ਰਮੋਸ਼ਨ ਹੁੰਦੀ ਸੀ ਤੇ ਪੰਜਾਹ ਪਰਸੈਂਟ ਜਿਹੜੇ ਹੈਗੇ ਸੀ ਨਵੀਂ ਭਰਤੀ ਹੁੰਦੀ ਸੀ, ਪਰ ਉਸ ਤੋਂ ਬਾਅਦ ਇਸ ਸਰਕਾਰ ਨੇ ਰੂਲ ਨੂੰ ਚੇਂਜ ਕਰਕੇ ਪਚੱਤਰ ਪਰਸੈਂਟ ਦੇ ਕਰੀਬ ਪ੍ਰਮੋਸ਼ਨ ਕਰਤਾ, ਅਗਰ ਮੈਂ ਗਲਤ ਨਹੀਂ ਹਾਂ ਤਾਂ ਪੱਚੀ ਪਰਸੈਂਟ ਦੇ ਕਰੀਬ ਨਵੀਂ ਭਰਤੀ ਕਰਤੀ। ਭਾਵ ਹੁਣ ਪ੍ਰਮੋਸ਼ਨਾਂ ਵੱਧ ਹੋ ਰਹੀਆਂ ਨੇ, ਠੀਕ ਹੈ ਜੀ, ਪ੍ਰਮੋਸ਼ਨਾਂ ਹੋ ਰਹੀਆਂ ਨੇ, ਉੱਪਰ ਪ੍ਰਮੋਸ਼ਨਾਂ ਨੂੰ ਜੁਆਇਨਿੰਗ ਵੀ ਹੋ ਰਹੀ ਹੈ, ਅੱਜ ਦੀ ਡੇਟ ਦੇ ਵਿੱਚ ਚੱਲਦੀਆਂ ਪਈਆਂ ਨੇ ਜੁਆਇਨਿੰਗ ਵੀ ਜਿਨ੍ਹਾਂ ਦੀ ਪ੍ਰਮੋਸ਼ਨ ਹੋਈ ਹੈ, ਤੇ ਜੋ ਨਵੀਂ ਭਰਤੀ ਹੈ ਉਹ ਪੱਚੀ ਪਰਸੈਂਟ ਰਹਿ ਗਈ। ਭਾਵ ਹੁਣ ਪ੍ਰਮੋਸ਼ਨਾਂ ਕਰਕੇ ਹੀ ਉੱਪਰਲੇ ਜਿਵੇਂ E T T ਵਾਲੇ ਪ੍ਰਮੋਟ ਹੋ ਗਏ ਦੇਖੋ ਮਾਸਟਰ ਦੇ ਵਿੱਚ, ਤਾਂ E T T ਤਾਂ ਖਾਲੀ ਹੋਏਗਾ, ਠੀਕ ਹੈ, ਤਾਂ ਮਾਸਟਰ ਥੋੜਾ ਜਿਹਾ ਫਿਲ ਹੋ ਜਾਏਗਾ, ਮਾਸਟਰ ਵਾਲੇ ਅੱਗੇ ਜਿਹੜੇ ਹੈਗੇ ਨੇ ਉਹ ਕੁਝ ਪ੍ਰਮੋਟ ਹੋ ਜਾਣਗੇ ਲੈਕਚਰਰ ਦੇ ਵਿੱਚ। ਸੋ ਇਦਾਂ ਹੀ ਕੰਟੀਨਿਊ ਚੱਲੇਗਾ। ਤਾਂ ਪਹਿਲਾਂ ਪੰਜਾਹ ਪੰਜਾਹ ਕਰਕੇ ਵੀ ਜ਼ਿਆਦਾ ਨੋਟੀਫਿਕੇਸ਼ਨ ਆਪਾਂ ਨੂੰ ਦੇਖਣ ਨੂੰ ਮਿਲਦੇ ਸੀ, ਹੁਣ ਜੋ ਪ੍ਰਮੋਸ਼ਨ ਦਾ ਕੋਟਾ ਜ਼ਿਆਦਾ ਹੋ ਗਿਆ ਤੇ ਨਵੀਂ ਭਰਤੀ ਵਾਲਾ ਜਿਹੜਾ ਕੋਟਾ ਉਹ ਥੋੜਾ ਘਟਾਤਾ, ਤਾਂ ਕਰਕੇ ਅਗਰ ਭਰਤੀ ਆਉਂਦੀ ਵੀ ਹੈ ਤਾਂ ਉਹਦੇ ਵਿੱਚ ਤੁਹਾਨੂੰ ਲਿਮਟਿਡ ਸੀਟ ਹੀ ਦੇਖਣ ਨੂੰ ਮਿਲ ਸਕਦੀਆਂ ਨੇ, ਠੀਕ ਹੈ ਜੀ। ਸੋ ਇਹ ਬੜਾ ਵੱਡਾ ਥਰਡ ਰੀਜ਼ਨ ਸੀਗਾ। ਹਾਲਾਂਕਿ ਇਦਾਂ ਦੀ ਕੋਈ ਗੱਲ ਨਹੀਂ ਕਿ ਪੋਸਟਾਂ ਨਹੀਂ ਹੈਗੀਆਂ ਸਕੂਲਾਂ ਦੇ ਵਿੱਚ, ਅਗਰ ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਦੇਖੋ ਤਾਂ ਲੈਕਚਰਾਰ ਦੀਆਂ ਸਭ ਤੋਂ ਜ਼ਿਆਦਾ ਅਸਾਮੀਆਂ ਖਾਲੀ ਨੇ, ਇੱਥੋਂ ਤੱਕ ਕਿ ਲੈਕਚਰਾਰ ਮਾਸਟਰ ਤੇ ਛੱਡੋ, ਇੱਥੋਂ ਤੱਕ ਕਿ ਪ੍ਰਿੰਸੀਪਲ ਦੀਆਂ ਅਸਾਮੀਆਂ ਵੀ ਫਿਲ ਨਹੀਂ ਹੈਗੀਆਂ, ਠੀਕ ਹੈ ਜੀ, ਪ੍ਰਿੰਸੀਪਲ ਹੈਡਮਾਸਟਰ ਕਹਿ ਲਓ, ਤਾਂ ਜਗ੍ਹਾ ਹੈ, ਵੈਕੈਂਸੀ ਹੈ। ਲੇਕਿਨ ਜੋ ਸੈਕੰਡ ਰੀਜ਼ਨ ਮੈਂ ਤੁਹਾਨੂੰ ਦੱਸਿਆ ਸੀਗਾ ਕਿਤੇ ਨਾ ਕਿਤੇ ਪੇ ਸਕੇਲ ਵਾਲਾ, ਤਾਂ ਉਹ ਵੀ ਇੱਕ ਫੈਕਟਰ ਹੈ। ਐਂਡ ਥਰਡ ਫੈਕਟਰ ਤੁਹਾਨੂੰ ਮੈਂ ਦੱਸਦਾ ਕਿ ਹੁਣ ਜੋ ਪ੍ਰਮੋਸ਼ਨਸ ਦਾ ਕੋਟਾ ਗਾ ਉਹ ਜ਼ਿਆਦਾ ਹੋ ਗਿਆ ਨਵੀਂ ਭਰਤੀ ਦੇ ਨਾਲੋਂ, ਪਰ ਇਹਦਾ ਮਤਲਬ ਇਹ ਨਹੀਂ ਕਿ ਨਵੀਂ ਭਰਤੀ ਨਹੀਂ ਆਊਗੀ, ਆਊਗੀ, ਕਿਉਂਕਿ ਪਿਛਲੇ ਤਿੰਨ ਚਾਰ ਸਾਲ ਤੋਂ ਨਹੀਂ ਆਈ ਤੇ ਆਊ ਵੀ ਵਧੀਆ ਗਿਣਤੀ ਦੇ ਵਿੱਚ। ਸੋ ਉਹਦੇ ਲਈ ਤੁਸੀਂ ਪ੍ਰਪੇਅਰ ਕਰਦੇ ਰਹੋ। ਸੋ ਹੋਪਫੁਲੀ ਛੱਬੀ ਦੇ ਵਿੱਚ ਆਪਾਂ ਨੂੰ ਭਰਤੀ ਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ। ਐਂਡ ਇਹ ਵੀਡੀਓ ਤੁਹਾਡੇ ਮੋਟੀਵੇਸ਼ਨ ਲਈ ਵੀ ਸੀਗੀ, ਕਿਉਂਕਿ ਕਈ ਵਾਰ ਹੋ ਜਾਂਦਾ ਕਿ ਬਹੁਤਿਆਂ ਦਾ ਮੋਟੀਵੇਸ਼ਨ ਜਿਹੜਾ ਹੈਗਾ ਉਹ ਥੋੜਾ ਘੱਟ ਜਾਂਦਾ ਹੈਗਾ, ਹਨਾ, ਕਿਉਂਕਿ ਇਹ ਗੋਲਡਨ ਟਾਈਮ ਹੈ ਦੋ ਹਜ਼ਾਰ ਛੱਬੀ। ਮੈਂ ਪਹਿਲਾਂ ਵੀ ਬੋਲਦਾ ਨਹੀਂ, ਮੈਂ ਅੱਜ ਬੋਲ ਰਿਹਾ, ਤੁਸੀਂ ਮੇਰੇ ਨਾਲ ਪੁਰਾਣੀਆਂ ਵੀਡੀਓਜ਼ ਚੱਕ ਕੇ ਦੇਖੋ, ਪੱਚੀ ਦੇ ਵਿੱਚ ਜੋ ਪਾਈਆਂ ਨੇ, ਹੋ ਸਕਦਾ ਚੌਵੀ 'ਚ ਵੀ ਪਾਈਆਂ ਨੇ, ਤਾਂ ਉੱਥੇ ਵੀ ਮੈਂ ਇਹ ਗੱਲ ਬੋਲੀ ਹੈ ਕਿ ਦੋ ਹਜ਼ਾਰ ਛੱਬੀ ਤੁਹਾਡੇ ਲਈ ਬੜਾ ਗੋਲਡਨ ਪੀਰੀਅਡ ਹੈ, ਜਿਨ੍ਹਾਂ ਨੇ ਜੁਆਇਨ ਕਰਨਾ, ਜਿਨ੍ਹਾਂ ਨੇ ਅਪਾਇੰਟਮੈਂਟ ਜਿਹੜੀ ਹੈਗੀ ਹੈ, ਜਿਨ੍ਹਾਂ ਦੀ ਪੋਸੀਬਲ ਹੋ ਸਕਦੀ ਹੈ ਅਗਰ ਤੁਸੀਂ ਮਿਹਨਤ ਕਰੋ ਤਾਂ, ਕਿਉਂਕਿ ਸਤਾਈ ਦੇ ਵਿੱਚ ਤਾਂ ਇਲੈਕਸ਼ਨ ਹੀ ਨੇ ਸਟਾਰਟਿੰਗ ਦੇ ਵਿੱਚ, ਤਾਂ ਛੱਬੀ ਦੇ ਵਿੱਚ ਬਹੁਤ ਕੁਝ ਹੋਣ ਵਾਲਾ ਗਾ, ਠੀਕ ਹੈ। ਬਸ ਤੁਹਾਨੂੰ ਇਹੀ ਕਹੂੰਗਾ ਕਿ ਆਪਣੀ ਤਿਆਰੀ ਨੂੰ ਖਿੱਚ ਕੇ ਰੱਖੋ।